ਕਹਿਣ ਲੱਗਾ। ਹਾਂ ਮਾਤਾ, ਤੂੰ ਦੱਸ ਕੀ ਕਹਿੰਦੀ? ਦੱਸ, ਦੱਸ ਕੀ ਕਹਿੰਦੀ? ਦੱਸ, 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 ਬੋਲ, ਬੋਲ, ਬੋਲ। ਹਾਂ, ਕਾਹਦੀ ਹਾਮੀ ਭਰਨੀ? ਕਾਹਦੀ ਹਾਮੀ ਭਰਨੀ? ਨਹੀਂ, ਫੜੇ ਨੂੰ ਕਿ ਪੜੇ ਨੂੰ? ਪੜੇ ਨੂੰ। ਜੇਲ੍ਹ ਚ ਫੜੇ ਨੂੰ। ਕਿਹੜੇ ਕੰਮ 'ਚ ਗਿਆ ਉਹ? ਜੇ ਤੈਨੂੰ ਤੇਰੇ ਮੁੰਡੇ ਦਾ ਨਹੀਂ ਪਤਾ ਵੀ ਕਿਹੜੇ ਕੰਮ 'ਚ ਪਿਆ, ਤੇ ਗਵਾਂਢੀਆਂ ਨੇ ਠੇਕਾ ਲਿਆ ਫਿਰ? ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਮਾਤਾ। ਜੇ ਕੋਈ ਤੈਨੂੰ ਤੰਗੀ ਆ, ਕੋਈ ਗੱਲਬਾਤ ਆ, ਉਹਨੂੰ ਦੱਸ। ਤੈਨੂੰ ਹੁਣ ਮੈਂ ਚੱਲਦੇ ਪ੍ਰੋਗਰਾਮ 'ਚ ਪੁੱਛ ਰਿਹਾ ਵਾਂ ਵੀ ਮੈਨੂੰ ਹੁਕਮ ਕਰ। ਹੁਣ ਤੈਨੂੰ ਮੈਂ ਪੁੱਛਿਆ, ਤੈਨੂੰ ਪਤਾ ਹੀ ਨਹੀਂ ਕਿਹੜੇ ਮਸਲੇ 'ਚ ਗਿਆ। ਹੁਣ ਚਿੱਟੇ ਦੇ ਵਿੱਚ ਸਰਪੰਚ ਦੇ ਮੁੰਡਾ ਅੰਦਰ। ਮੇਰੀ ਇੱਕ ਗੱਲ ਸੁਣ ਮਾਤਾ, ਮੇਰੀ ਇੱਕ ਗੱਲ ਸੁਣ ਲਾ। ਇਸ ਕੰਮ ਦੇ ਵਿੱਚ ਕਿਤੇ ਭੁੱਲ ਕੇ ਵੀ ਮੇਰੇ ਕੋਲ ਸਿਫਾਰਸ਼ ਨਾ ਲੈ ਕੇ ਆ ਜੀਂ, ਠੀਕ ਹੈ? ਚਿੱਟੇ ਨੇ ਸਾਡੇ ਜਵਾਕਾਂ ਦਾ ਨਾਸ ਕਰਤਾ, ਚਿੱਟੇ ਨੇ ਸਾਡੇ ਆਉਣ ਵਾਲੀਆਂ, ਮੈਂ ਕਹਿ ਸਕਦਾ, ਨਸਲਾਂ ਖਰਾਬ ਕਰ ਰਹੇ। ਤੇ ਅੱਜ ਮਾਤਾ ਤੂੰ ਕਹੇਂਗੀ ਵੀ ਮੈਂ ਤੇਰੇ ਬੱਚੇ ਨੂੰ ਛਡਾ ਦਿਆਂ? ਕਦੇ ਨਹੀਂ, ਹਰਗਿਜ਼। ਮੈਂ ਹਿੱਕ ਠੋਕ ਕੇ ਗੱਲ ਕਹਿਣਾ, ਮੈਂ ਤੇਰਾ ਪੁੱਤ ਹਾਂ, ਪਰ ਮੈਂ ਜੇ ਤੂੰ ਕਹੇਂਗੀ ਵੀ ਮੇਰਾ ਪੁੱਤ ਚਿੱਟੇ ਦਾ ਕੰਮ ਕਰਦਾ, ਉਹਨੂੰ ਛਡਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੇਰੇ ਪੈਰੀਂ ਪੈ ਜਾਂਦਾ ਮਾਤਾ, ਇਹ ਪਾਪ ਨਾ ਮੇਰੇ ਕੋਲ ਕਰਾਈਂ ਤੇ ਨਾ ਹੀ ਮੈਂ ਸਿਫਾਰਸ਼ ਪਾ ਸਕਦਾ। ਮੈਂ ਮੈਂ ਤੇਰਾ ਪੁੱਤ ਹਾਂ। ਜੇ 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 ਮੈਂ ਤੇਰਾ ਪੁੱਤ ਹਾਂ, ਤੂੰ ਫਿਕਰ ਨਾ ਕਰ। ਹੁਣ ਦਸ ਮਿੰਟ ਬਹਿ ਜਾ, ਬਾਅਦ ਵਿੱਚ ਮੈਨੂੰ ਦੱਸੀਂ। ਮੈਂ ਸਾਰਾ ਐਸਐਚਓ ਸਾਹਿਬ ਵੇਖੋ, ਚੈੱਕ ਕਰੋ, ਜੇ ਚਿੱਟੇ 'ਚ ਆ ਤੇ ਕੋਈ ਸਿਫਾਰਸ਼ ਨਹੀਂ ਮਾਤਾ, ਕੋਈ ਸਿਫਾਰਸ਼ ਨਹੀਂ। ਮੈਂ ਦੱਸਣਾ ਚਾਹੁੰਦਾ, ਆ ਜਵਾਕ ਜਦੋਂ ਵਿਗੜ ਜਾਂਦੇ ਨੇ, ਆ ਮਾਪਿਆਂ ਦਾ ਇਸ ਤਰ੍ਹਾਂ ਰੋਣਾ ਹੁੰਦਾ। ਆਪ ਦੇ ਘਰ ਬਰਬਾਦ ਕੀਤੇ ਕੀਤੇ, ਲੋਕਾਂ ਦੇ ਘਰ ਬਰਬਾਦ ਕੀਤੇ ਕੀਤੇ। ਅਸੀਂ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਕਿਤੇ ਭੁੱਲ ਕੇ ਵੀ ਇਹ ਨਾ ਸੋਚਿਆ ਕਰੋ ਗਵਾਂਢੀਆਂ ਦਾ ਮੁੰਡਾ ਚਿੱਟੇ ਤੇ ਲੱਗਾ ਹੈ, ਪਤਾ ਨਹੀਂ ਉਸ ਅੱਗ ਦਾ ਸੇਕ ਕਦੋਂ ਤੁਹਾਡੇ ਘਰ ਆ ਜਾਵੇ। ਤਗੜੇ ਹੋ ਕੇ ਪਿੰਡ ਵਾਸੀਓ, ਗਲਤ ਅਨਸਰ ਦੀ ਡਟ ਕੇ ਮੁਖਾਲਫਤ ਕਰਿਆ ਕਰੋ। ਭਗਵੰਤ ਮਾਨ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸ਼ੈਰੀ ਕਲਸੀ ਤੁਹਾਡੇ ਨਾਲ ਚਟਾਨ ਬਣ ਕੇ ਖੜਾ ਹੈ। ਗਲਤ ਕੰਮ ਦੇ ਵਿੱਚ ਅਸੀਂ ਅਸੀਂ ਪੰਜਾਬ 'ਚ ਚਿੱਟੇ ਦਾ ਕੋਹੜ ਖਤਮ ਕਰ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ। ਜਿਹੜਾ ਜਿਹੜਾ ਕ- ਗਲਤ ਅਨਸਰ ਹੈ, ਚਾਹੇ ਜਿਹੜਾ ਮਰਜ਼ੀ ਹੋਵੇ, ਆਪਾਂ ਕਦੇ ਨਹੀਂ ਬਖਸ਼ਾਂਗੇ। ਸੋ ਮੈਂ ਬੇਨਤੀ ਕਰਦਾ, ਕੋਈ ਨਹੀਂ ਐਸਐਚਓ ਸਾਹਿਬ, ਮਾਂ ਜੀ ਆ ਜਾਓ, ਇੱਧਰ ਆਓ, ਆ ਜਾ ਮਾਤਾ। ਮਾਤਾ ਜੀ ਨੂੰ ਇੱਥੇ ਬਿਠਾਓ, ਮੈਂ ਗੱਲ ਸੁਣ ਕੇ ਜਾਊਂਗਾ। ਆ ਮਾਤਾ, ਕੋਈ ਕੱਚੇ ਕੋਠਿਆਂ ਦੀ ਗੱਲਬਾਤ ਹੋਊਗੀ। ਬਿਠਾਓ, ਬਿਠਾਓ, ਆ ਜਾ, ਆ ਜਾ, ਆ ਜਾ, ਬਹਿ ਜਾ ਮਾਤਾ, ਤੈਨੂੰ ਕੁਰਸੀ ਦੇ ਦੇ। ਬਹਿ ਜਾ, ਬਹਿ ਜਾ, ਬਹਿ ਜਾ। ਸੋ ਥੋੜਾ ਜਿਹਾ ਅੱਗੋਂ ਪਿੱਛੇ ਹੋ ਜਾਓ।